ਸਡੇ ਮਾਨਯੋਗ ਸੀਐਮ ਸਾਹਿਬ ਅਲਰੇਡੀ ਯੁੱਧ ਨਸ਼ਿਆ ਵਿਰੋਧ ਕੈਂਪੇਨ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰਗ ਫਰੰਟ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਹੈ 2520 ਜਿਹੜੇ ਲੋਕ ਸਪੋਕਲਰ ਗ੍ਰਿਫਤਾਰ ਕੀਤੇ ਹੈ 258 ਕਿਲੋ 707 ਗ੍ਰਾਮ ਹੀਰੋਇਨ ਈਕੇਜੀ ਓਪੀਐਮ 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲ ਦੇ ਕਰੀਬ ਅਸੀਂ ਜਿਹੜੀਆਂ ਰੈਕਨਫਿਸਕੇਟ ਕੀਤੀ ਹੈ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਮੌਜੂਦਿਆ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜੈਸੀ ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਹੈ ਸਾਡੇ ਉਹਦੇ 'ਚ ਰਣਜੀਤ ਸਿੰਘ ਇਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮੱਗਲਰ ਹੈ ਤੇ ਇਹਦੀ ਫੈਮਿਲੀ ਦੋਨੋਂ ਬੇਟੇ ਤੇ ਇਵਨ ਨੂ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਇਹਦਾ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਵਕਫੋਰ ਥਾਣੇ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀ ਇਲੀਅਸ ਹਰਪ੍ਰਤਾਪ ਇਲੀਅਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਵੀ 2018 ਤੋਂ ਇਹ ਐਨਡੀਪੀਐਸ ਦੇ ਲਗਾਤਾਰ ਮੁਕਦਮੇ ਨਹੀਂ ਚਾਏ ਹੋਏ ਐਨਟੀਐਫ ਮੁਹੱਲੀ ਹੋਵੇ ਚਾਹੇ ਲੋਕਲ ਘਣੇ ਹੋਣ ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕਿ ਐਨਟੀਐਫ ਮੁਹੱਲੀ ਸਦਰ ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹਿਰੋਇਨ ਨਾਲ ਰਿਲੇਟਡ ਐਫਆਈਆਰ ਨੇ ਇਹਨਾਂ ਦੀ ਨੂਨ ਜਿਹੜੀ ਪ੍ਰਿੰਕਾ ਹੈਗੀ ਆ ਹਰਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚੈਕਟ ਦਾ ਜੋ ਹੈ 19925 ਨੂੰ ਉੱਚ ਵੀ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਇਹ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲਿਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਕਾਟਰ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਰਾਹੀ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਦੇ ਵਿੱਚ ਬਰਕਤ ਹੈ। ਇਹੋ ਜੀਆਂ ਚੀਜ਼ਾਂ ਦਾ ਹਸ਼ਰ ਹੀ ਹੁੰਦਾ ਜੇ ਤੁਸੀਂ ਉਹ ਜੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਭੁਗਤਣਾ ਪੈਂਦਾ। ਕਿੰਨੀ ਮੌਲਿਕ ਨੇ? ਕਿੰਨੀ ਅਮਰਗੜ ਦੇ ਵਿੱਚ? ਅੱਧਰ ਵੀ ਐ। ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ? ਮੈਂ ਤੁਹਾਨੂੰ ਦੱਸਿਆ ਹੀ ਪਹਿਲਾ ਪਰਚਾ ਜਿਹੜਾ ਰਪੀਤ ਦੇ ਖਿਲਾਫ ਹੋਇਆ 2018 ਦਾ ਤੇ ਰਣਜੀਤ ਸਿੰਘ ਜਿਹੜਾ ਉਹਦਾ ਫਾਦਰ ਆ 19 ਦਾ ਹੈਗਾ ਉਹਦੇ ਖਿਲਾਫ ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ ਅੱਜ ਇਹ 18 ਤੋਂ ਆਪਾਂ ਲਈਏ ਤਾਂ तकरीबन 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਕਿੰਨਾਂ ਫੈਮਿਲੀ ਦੇ ਵਿੱਚ ਲੇਡੀਜ਼ ਵੀ ਲੱਗੀਆਂ ਹੀਆਂ ਕਿਹੜੇ ਲੇਡੀਜ਼ ਹੈ ਹਾਂ ਮਤਲਬ ਬੇਸਿਕਲੀ ਦੇਖੋ ਜਦੋਂ ਇਹ ਆਮ ਕੀ ਕਰਦੇ ਇਹੋ ਜਿਹੇ ਜਿਹੜੇ ਨੋਟੋਰੀਅਸ ਸਮਗਲਰ ਹੁੰਦੇ ਆ ਆਪਣੇ ਲੇਡੀਜ਼ ਨੂੰ ਵੀ ਇਸ ਕੰਮ ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ ਔਰ ਜਦੋਂ ਆਪ ਜੇਲ੍ਹ ਚ ਆ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕਓਵਰ ਕਰ ਲੈਂਦੇ ਹੈ ਜੇਲ੍ਹ ਦੇ ਵਿੱਚ ਹਾਂਜੀ ਥੋੜੇ ਦਿਨ ਪਹਿਲਾਂ ਹੀ ਪਰਚਾ ਹਾਂਜੀ ਹਾਂਜੀ ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਚੱਲ ਰਿਹਾ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲਿਆ ਸਾਰੀ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੋਵੇ ਕਰਾਸ ਦੀ ਬਾਰਡਰ ਹੀ ਆਉਂਦੀ ਆ ਡਰੋਨ ਰਾਹੀਂ ਔਰ ਆਪਾਂ ਤਕਰੀਬਨ ਫੜਦੇ ਵੀ ਰਹਿੰਦੇ ਆ ਔਰ ਇਹ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ ਹੋ ਨਾ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਨੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਈਅਰ ਨੇ ਸਰ ਇਹ ਕੰਮ ਨਵੇਂ ਬਣਾਇਆ ਸੀ ਉਹਨਾਂ ਨੇ ਇਸ ਸਰਕਾਰੀ ਨੂੰ ਕਾਫੀ ਮਤਲਬ ਲੱਗ ਰਿਹਾ ਹੈ ਕਿ ਐਸੇ ਵੀ ਲਾਏ ਗਏ ਆ ਤਾਂ ਜੋ ਇਲਿਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ ਉਹਦੇ ਵਿੱਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਨਾ ਚਾਹੀਦਾ ਹੈ ਇਹ ਇਲਿਗੈਲਿਟੀ ਦਾ ਕੋਈ ਜਗ੍ਹਾ ਨਹੀਂ ਹੈ ਸਾਡੀ ਸਮਾਜ ਇਹ ਲੋਕਾਂ ਦਾ ਇਸ ਤਰ੍ਹਾਂ ਦੇ ਐਕਸ਼ਨ ਪੰਜਾਬ ਲੈਵਲ ਤੋਂ ਤੇ ਕਰ ਰਹੇ ਗਲੀਆਂ ਮਹੱਲਾ ਚ ਕਰਦੇ ਸੀ ਇਹ ਲੋਕੀ ਇਹ ਦੇਖੋ ਸਾਰੇ ਪੰਜਾਬ ਲੈਵਲ ਤੇ ਹੀ ਹੈ ਐਨਟੀਐਫ ਮੁਹੱਲੀ ਵੀ ਪਰਚਾ ਦਰਜ ਹੈ ਉਹਨਾਂ ਨੇ ਵੀ ਫੜਿਆ ਆਪਣੇ ਵੀ ਇਸਲਾਮਾਬਾਦ सदर ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ ਸਰ ਇਹ ਕਿੰਨਾ ਕੁ ਫਰਕ ਪੈਗਾ ਇਸ ਤਾ ਦੀ ਚੀਜ਼ ਹੈ ਦੇਖੋ ਇਹਦਾ ਫਰਕ ਤਾਂ ਪੈਂਦਾ ਹੀ ਹੈ ਜੀ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉੱਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਉਹ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਸਰ ਲਾਕਨ ਵਾਸੀ ਦੀ ਅਪੀਲ ਕਰਨਾ ਚਾਹੀਦੀ ਜਿਹੜੀ ਲਾਕਨ ਦੀ ਸਰਵਿਕਾ ਲੋਕਾਂ ਦੀ ਪੀਲ ਕਰ ਮੈਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਦੇਖੋ ਇਹ ਆਪਾਂ ਨੂੰ ਲੱਗਦਾ ਹੈ ਇਹ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ ਕੇਸ ਗਲ ਇਹ ਵਿੱਚ ਨਸ਼ੇ ਚ ਨਹੀਂ ਲਿਪਤ ਹੋਈ ਔਰ ਲੋਕਾਂ ਬਾਰੇ ਆਪਾਂ ਨਹੀਂ ਨਾ ਧਿਆਨ ਦਿੰਦੇ ਜੇ ਕਿਸੇ ਗਵਾਂਡੀ ਦਾ ਬੱਚਾ ਇਸ ਕੰਮ ਚ ਹੈ ਇਹ ਅਲਟੀਮੇਟਲੀ ਇਦਾਂ ਦੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਕਿਉਂਕਿ ਪੰਜਾਬ ਦਾ ਬੜਾ ਤਕੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆ ਬਾਏ ਨੇਚਰ ਉਹ ਆਪਾਂ ਨੂੰ ਇਸ ਯੁੱਧ ਨਸ਼ਾ ਵਿਰੋਧ ਜਿਹੜੀ ਕੈਂਪੇਨ ਆ ਉਹਦੇ ਵਿੱਚ ਵਾਕਈ ਯੁੱਧ ਵਾਂਗੂ ਲੜਨਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਾਰ ਨਹੀਂ ਇਸ ਵਿੱਚ ਜਿਹੜਾ ਰਜੀਤ ਸਿੰਘ ਰੈਕ ਪੈਡਲਰ ਸੀਗਾ ਇਹ ਆਪ ਚਲਾ ਕੇ ਬਾਅਦ ਵਿੱਚ ਫੈਮਲੀ ਇਸ ਤੰਨੇ ਨੂੰ ਇਨਵੋਲਵ ਆਪ ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ ਕਿ ਆਪ ਉਹ ਕੰਮ ਜੇ ਉਹ ਕੰਮ ਕੰਟੀਨਿਊ ਕਰਦੇ ਫਿਰ ਆਪ ਜਿਵੇਂ ਚਲਾ ਕੇ ਫੈਮਲੀ ਪਿੱਛੇ ਲੱਗ ਗਈ ਜੀ ਕੋਈ ਮੈਂ ਇਹਨੂੰ ਇਹੀ ਜ਼ਿਆਦਾ ਕਿ ਇੱਕ ਬੜੀ ਸੋਸ਼ਲ ਇਕਨੋਮਿਕ ਇਸ਼ੂ ਹੈਗਾ ਬਟ ਇਹ ਸਾਡੀ ਜਿਹੜੀ ਪ੍ਰਵਿਰਤੀ ਹੈ ਉਹਨੂੰ ਚੇਂਜ ਕਰਨ ਦੀ ਲੋੜ ਹੈ ਅਸੀਂ ਛੋਟੇ ਪੈਸੇ ਪਿੱਛੇ ਛੋਟੇ ਲਾਲਚ ਪਿੱਛੇ ਇਸ ਕੰਮ ਚ ਪੈਨੇ ਆ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਨੇ ਆ ਉਹ ਇਹ ਰੱਬ ਦੀ ਕਚਹਿਰੀ ਵੀ ਜਰੂਰ ਦੇਖਦੀ ਹੈ